ਜ਼ਿਲ੍ਹਾ ਗੁਰਦਾਸਪੁਰ ਦੇ ਦੀਨਾਨਗਰ ਮਕੌੜਾ ਪੱਤਨ ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਦਰਿਆ ਤੇ ਬਣੇ ਅਸਥਾਈ ਪੁਲ ਨੂੰ ਪ੍ਰਸ਼ਾਸਨ ਵੱਲੋਂ ਹਟਾ ਦਿੱਤਾ ਗਿਆ ਹੈ, ਜਿਸ ਦੇ ਚਲਦਿਆਂ ਰਾਵੀ ਦਰਿਆ ਤੋਂ ਪਾਰ ਵਸਦੇ ਸੱਤ ਪਿੰਡਾਂ ਦਾ ਸੰਪਰਕ ਗੁਰਦਾਸਪੁਰ ਜ਼ਿਲ੍ਹੇ ਨਾਲੋਂ ਟੁੱਟ ਗਿਆ ਹੈ। ਲੋਕਾਂ ਦਾ ਇੱਕ ਥਾਂ ਤੋਂ ਦੂਜੀ ਥਾਂ ਉੱਤੇ ਜਾਣ ਲਈ ਇੱਕੋ ਇੱਕ ਸਹਾਰਾ ਕਿਸ਼ਤੀ ਹੈ। ਜ਼ਿਲ੍ਹਾ ਪ੍ਰਸ਼ਾਸਨ ਨੂੰ ਸੂਚਨਾ ਮਿਲੀ ਸੀ ਕਿ ਰਾਵੀ ਦਰਿਆ ਤੋਂ ਪਾਰ ਵਸਦੇ ਸੱਤ ਪਿੰਡਾਂ ਵਿੱਚ ਨੌ ਗਰਭਵਤੀ ਮਹਿਲਾਵਾਂ ਨੇ। ਇਹਨਾਂ ਮਹਿਲਾਵਾਂ ਦੀ ਦੇਖਭਾਲ ਲਈ ਸਿਵਲ ਸਰਜਨ ਗੁਰਦਾਸਪੁਰ ਜਸਵਿੰਦਰ ਸਿੰਘ ਦੀ ਅਗਵਾਈ ਵਿੱਚ ਇੱਕ ਮੈਡੀਕਲ ਟੀਮ ਨੇ ਇਹਨਾਂ ਸੱਤ ਪਿੰਡਾਂ ਦਾ ਦੌਰਾ ਕੀਤਾ ਤੇ ਗਰਭਵਤੀ ਮਹਿਲਾਵਾਂ ਨਾਲ ਗੱਲਬਾਤ ਕਰਕੇ ਜਾਂਚ ਕੀਤੀ। ਟੀਮ ਨੇ ਕਿਹਾ ਕਿ ਦੋ ਮਹਿਲਾਵਾਂ ਦੀ ਡਿਲੀਵਰੀ ਦਾ ਸਮਾਂ ਘੱਟ ਏ, ਇਸ ਲਈ ਉਹਨਾਂ ਨੂੰ ਜਲਦ ਉੱਥੋਂ ਕੱਢ ਕੇ ਸਿਵਲ ਹਸਪਤਾਲ ਪਹੁੰਚਾਇਆ ਜਾਵੇਗਾ ਅਤੇ ਦੂਜੀਆਂ ਮਹਿਲਾਵਾਂ ਨੂੰ ਮੈਡੀਕਲ ਸਹਾਇਤਾ ਦਿੱਤੀ ਜਾਵੇਗੀ।
ਸਾਡੀਆਂ ਨੌ ਪ੍ਰੈਗਨੈਂਟ ਲੇਡੀਜ਼ ਮਦਰਸ ਹੈਗੀਆਂ ਅੱਗੇ ਇਸ ਪਿੰਡਾਂ ਦੇ ਵਿੱਚ। ਉਹਨਾਂ ਦੇ ਵਿੱਚੋਂ ਦੋ ਦੀ ਜਿਹੜੀ ਹੈਗੀ ਹੈ ਐਕਸਪੈਕਟਡ ਡੇਟ ਆਫ ਡਿਲੀਵਰੀ, ਉਹ ਅਗਲੇ ਮਹੀਨੇ ਹੈਗੀ ਹੈ। ਇੱਕ ਅੱਠ ਤਰੀਕ ਦੀ ਹੈ, ਇੱਕ ਚੌਵੀ ਤਰੀਕ ਦੀ ਹੈ। ਤੇ ਉਹਨਾਂ ਨੂੰ ਸਾਨੂੰ ਕਿਤੇ ਸੇਫ ਜਗ੍ਹਾ ਤੇ ਸ਼ਿਫਟ ਕਰਨਾ ਜ਼ਰੂਰੀ ਹੈ, ਕਿਤੇ ਵੇਲੇ ਕੋਈ ਲੋੜ ਪੈ ਸਕਦੀ ਹੈ ਉਹਨਾਂ ਨੂੰ ਸਰਵਿਸ, ਹੈਲਥ ਸਰਵਿਸਿਜ਼ ਦੀ। ਤੇ ਇਸ ਲਈ ਫਿਰ ਉਹਨਾਂ ਦੇ ਅਸੀਂ ਉਹਨਾਂ ਨੂੰ ਮੋਟੀਵੇਟ ਕੀਤਾ ਤੇ ਉਹ ਵੀ ਸ਼ਿਫਟ ਕਰਿਆ ਜਾ। ਸਾਡੇ ਕੋਲ ਇੱਥੇ ਵੀ ਪ੍ਰਬੰਧ ਹੈਗਾ, ਬਹਿਰਾਮਪੁਰ ਸਾਡੀ ਪੀਐਚਸੀ ਹੈ, ਉੱਥੇ ਵੀ ਪੰਜ ਛੇ ਬੈੱਡ ਹੈਗੇ ਨੇ ਸਾਡੇ ਕੋਲੇ।
ਅਸੀਂ ਹਰ ਇੱਕ ਪੇਸ਼ੈਂਟ ਦੇ ਘਰ ਘਰ ਗਏ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੀ ਪ੍ਰੋਬਲਮਸ ਸੁਣੀਆਂ, ਫਿਰ ਉਹਨਾਂ ਨੂੰ ਡਿਸਕਸ ਕੀਤਾ, ਫਿਰ ਉਹਨਾਂ ਨੂੰ ਉਹਨਾਂ ਦੇ ਰਿਲੇਟਡ ਦਵਾਈਆਂ ਵੀ ਦਿੱਤੀਆਂ। ਤੇ ਜਿਹੜੀਆਂ ਸਾਡੀਆਂ ਦੋ ਪੇਸ਼ੈਂਟਸ ਜਿਹੜੀਆਂ ਹਾਈ ਰਿਸਕ ਹੈ, ਉਹਨਾਂ ਦੀ ਡਿਲੀਵਰੀ ਹੋਣ ਵਾਲੀ ਹੈ, ਉਹਨਾਂ ਦੇ ਅਸੀਂ ਕੰਸੈਂਟ ਵੀ ਲਏ ਹੈ ਕਿ ਉਹ ਜਲਦੀ ਤੋਂ ਜਲਦੀ ਇੱਧਰੋਂ ਸ਼ਿਫਟ ਹੋ ਜਾਣ। ਇੱਕ ਨੇ ਕਿਹਾ ਕਿ ਮੈਂ ਕੱਲ੍ਹ ਚਲ ਜਾਂਗੀ ਤੇ ਇੱਕ ਨੇ ਕਿਹਾ ਮੈਂ ਦੋ ਦਿਨ ਬਾਅਦ ਇੱਥੋਂ ਚਲ ਜਾਂਗੀ। ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਪ੍ਰੋ-